ਪਖੰਡਾਂ ਦੇ ਉੱਤੇ, ਵਹਿਮਾਂ ਭਰਮਾਂ ਦੇ ਉੱਤੇ ਲੰਬਾ ਨਾਟਕ ਹੈ ਜਿਹੜਾ ਪੈਂਤੀ ਮਿੰਟ ਦਾ, ਉਹ ਅਸੀਂ ਇਹ ਤੋਂ ਬਾਅਦ ਪੇਸ਼ ਕਰਨਾ ਹੈ। ਪਰ ਕਿਉਂਕਿ ਆਹ ਜਿਹੜਾ ਪੀਰੀਅਡ ਚੱਲ ਰਿਹਾ ਹੈ, ਇੱਥੇ ਹੋਰ ਵੀ ਅਧਿਆਪਕ ਬੈਠੇ ਹੋਣਗੇ। ਮੈਂ ਬਾਰ-ਬਾਰ ਦੱਸ ਰਿਹਾ ਕਿ ਮੈਂ ਵੀ ਅਧਿਆਪਕ ਹਾਂ। ਅਸੀਂ ਸਕੂਲ ਦੇ ਵਿੱਚ ਟਾਈਮ ਟੇਬਲ ਬਣਾਉਂਦੇ ਹੁੰਦੇ ਹਾਂ ਕਿ ਹੁਣ ਆਹ ਪੜ੍ਹਾਉਣਾ, ਹੁਣ ਆਹ। ਇਹ ਤੁਹਾਨੂੰ ਇਤਿਹਾਸ ਪੜ੍ਹਾਇਆ ਜਾ ਰਿਹਾ ਜਿਹੜਾ ਇੱਥੇ ਆਈਟਮਾਂ ਦੇ ਰਾਹੀਂ ਇਹ ਇਤਿਹਾਸ ਪੜ੍ਹਾਇਆ ਜਾ ਰਿਹਾ ਹੈ। ਤੇ ਇਸ ਕਰਕੇ ਹੁਣ ਗੱਲਾਂ ਸਾਰੀਆਂ ਸਾਹਮਣੇ ਆ ਤੁਹਾਡੇ ਕਿ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ, ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਹੈ, ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਮਾਂ ਦੇ ਗਰਭ ਦੇ ਵਿੱਚ ਟੈਸਟ ਕਰਾ ਕੇ ਮਾਰ ਦਿੱਤਾ ਜਾਂਦਾ ਹੈ। ਤੇ Punjab ਦੀ ਧਰਤੀ ਦੇ ਉੱਤੇ ਉਹ ਜਿਗਰ ਦੇ ਟੁਕੜੇ ਜਿਨ੍ਹਾਂ ਨੂੰ ਭੈਣਾਂ ਜੰਮਦੀਆਂ ਨੇ ਪੀੜਾਂ ਸਹਿ ਸਹਿ ਕੇ, ਲੋਹੜੀ ਦਾ ਦਿਨ ਆਉਂਦਾ ਫਿਰ ਲੋਹੜੀ ਵੰਡਦੀਆਂ ਨੇ, ਤੇ ਉਹ ਪੁੱਤ ਜਦੋਂ ਗੱਭਰੂ ਹੁੰਦਾ ਪੜ੍ਹ ਲਿਖ ਕੇ, ਇੱਥੇ ਕੋਈ ਰੁਜ਼ਗਾਰ ਨਹੀਂ ਮਿਲਦਾ, ਉਹ ਫਿਰ ਜਾਇਜ਼ ਨਜਾਇਜ਼ ਢੰਗਾਂ ਨਾਲ ਬਾਹਰਲੇ ਮੁਲਕ ਭੇਜਿਆ ਜਾ ਰਿਹਾ ਹੈ। ਇਹਨੂੰ Brain Drain ਦੀ ਸਮੱਸਿਆ।